ਬਿਆਨ ਬੀਬੀ Anmol Gagan Mann ਸਾਹਿਬ ਹੋਰਾਂ ਦਾ ਜੀ, ਉਹ ਕਹਿੰਦੇ ਨੇ ਕਿ ਭਾਈ ਮੈਂ ਤੇ ਠਿਆਨੀ ਵੀ ਕਿਸੇ ਗ੍ਰਾਂਟ 'ਚੋਂ ਨਹੀਂ ਖਾਧੀ, ਤੇ ਜਿਹੜੀ ਅੱਗੇ ਗੱਲ ਕਹੀ ਹੈ ਉਹ ਤੇ ਮੈਂ ਚਲੋ ਨਹੀਂ ਕਹਿੰਦਾ, ਪਰ ਉਹਨਾਂ ਨੇ ਕਹਿਤੀ ਹੈ ਤੇ ਪੰਜਾਬੀ ਲਗਭਗ ਸੁਣ ਵੀ ਰਹੇ ਨੇ। ਵੈਸੇ ਪੰਜਾਬੀ ਇਸ ਗੱਲ ਤੋਂ ਡਰਦੇ ਬਹੁਤ ਨੇ। ਪਹਿਲਾਂ ਵੀ ਇੱਕ ਬੀਬੀ ਨੇ ਇੱਦਾਂ ਦੀ ਗੱਲ ਕਹੀ ਸੀ ਤੇ ਫਿਰ ਆਪਣੇ ਲੋਕ ਵੀ ਕਈ ਵਾਰੀ ਟਰੋਲ ਕਰਦੇ ਜਾਂ ਉਹ ਗੱਲਾਂ ਯਾਦ ਕਰਦੇ ਵਾਰੀ-ਵਾਰੀ। ਪਰ ਵਾਕਈ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਇਸ ਤਰ੍ਹਾਂ ਹੋਇਆ ਵੀ ਉੱਥੇ ਗ੍ਰਾਂਟਾਂ ਸਾਰੀਆਂ ਖਰਚੀਆਂ ਗਈਆਂ, ਸਾਰਾ ਕੰਮ ਹੋ ਗਿਆ। ਜੇ ਹੋ ਗਿਆ ਤੇ ਫਿਰ ਲੋਕ ਨਾਰਾਜ਼ ਕਿਉਂ ਨੇ? ਬਸ ਇਹ ਨਹੀਂ ਸਮਝ ਆ ਰਹੀ ਗੱਲ।
ਦੇਖੋ, ਉਹਨਾਂ ਦਾ ਬਿਆਨ ਆਇਆ ਕੱਲ ਕਿ ਭਾਈ ਮੈਂ ਕਿਸੇ BDPO ਤੋਂ, ਕਿਸੇ ਇੱਦਾਂ ਅਫਸਰ ਤੋਂ ਕਦੇ ਗ੍ਰਾਂਟ ਚੋਂ ਹਿੱਸਾ ਲਿਆ ਹੋਵੇ ਤੇ ਮੇਰਾ ਕੱਖ ਨਾ ਰਹੇ।
ਹੂੰ।
ਤੇ ਮੈਂ ਤੇ ਲਿਖਿਆ ਸੀਗਾ, ਉਹਦੇ ਤੇ ਤਨਜ਼ ਕੀਤਾ ਸੀਗਾ ਕਿ ਲੀਡਰ ਚੰਗੇ ਹੋਣ ਕਿ ਜਦੋਂ ਈਡੀ ਆਵੇ,
ਜੀ।
ਕੇਜਰੀਵਾਲ ਸਾਹਿਬ ਨੂੰ ਵੀ ਇਹ ਸਲਾਹ ਦੇ ਸਕਦੇ ਬੀਬੀ ਜੀ ਕਿ ਜਦੋਂ ਤੁਹਾਨੂੰ ਈਡੀ ਨੇ ਫੜਿਆ ਸੀਗਾ ਕੇਜਰੀਵਾਲ ਜੀ, ਕਿ ਤੁਸੀਂ ਉੱਥੇ ਲਿਖ ਕੇ ਦਿੰਦੇ ਕਾਗਜ਼ ਤੇ, ਜੇ ਅਗਰ ਮੈਨੇ ਕੁਝ ਖਾਇਆ ਹੋ ਤਾਂ ਮੇਰਾ ਕੱਖ ਨਾ ਰਹੇ ਸਰ ਜੀ, ਕੰਮ ਨਿਬੜ ਗਿਆ ਸਰ।
ਹੂੰ। <laughs> ਸਹੀ ਗੱਲ ਹੈ, ਇੰਨੀ ਜਾਂਚ ਪੜਤਾਲ, ਪ੍ਰਸ਼ਾਸਨ, ਇਹ ਉਹ ਕੁਛ ਲਾਉਣ ਦੀ ਲੋੜ ਨਹੀਂ।
ਜਦੋਂ ਕੋਈ ਚੋਰ ਤਰੀਕ ਤੇ ਜਾਵੇ, ਉਹ ਜੱਜ ਨੂੰ ਲਿਖ ਕੇ ਦੇ ਦੇ ਕਿ ਸਰ ਜੇ ਮੈਂ ਚੋਰੀ ਕੀਤੀ ਮੇਰਾ ਕੱਖ ਨਾ ਰਵੇ ਜੀ।
<laughs> ਠੀਕ ਹੈ।
ਅਦਾਲਤਾਂ ਦਾ ਕੰਮ ਕਿੰਨੀ ਪੈਂਡੈਂਸੀ ਕੇਸਾਂ ਦੀ ਘੱਟ ਜਾਏਗੀ ਸਰ।
ਹਾਂ ਹਾਂ।
ਵਿਜੀਲੈਂਸ ਆਵੇ ਗਾਂਹ ਤੋਂ, ਜਿਵੇਂ ਇਹਨਾਂ ਦੇ ਕੁਝ ਵਿਧਾਇਕਾਂ ਨੂੰ ਵੀ ਪੈ ਜਾਂਦੀ ਹੈ ਵਿਜੀਲੈਂਸ, ਤਾਂ ਬੜੇ ਆਰਾਮ ਨਾਲ ਕਹਿ ਸਕਦੇ ਆ ਵੀ ਤੁਸੀਂ ਇੱਥੇ ਬੈਠੋ, ਲੱਡੂ ਪੇੜੇ, ਕੋਈ ਬਦਾਮ, ਕੋਈ ਕਾਜੂ ਪਿਸਤਾ ਖਾਣਾ ਛਕੋ, ਤੇ ਬੱਚੇ ਨੂੰ ਕਹਿਣ ਲਿਆ ਬਸਤੇ ਚੋਂ ਕਾਗਜ਼ ਕੱਢ ਕੇ ਉਹਦੇ ਤੇ ਲਿਖ ਦੇ ਕਿ ਜੇ ਮੈਂ ਕੋਈ ਘਪਲਾ ਕੀਤਾ ਹੋਵੇ ਤੇ ਮੇਰਾ ਕੱਖ ਨਾ ਰਹੇ।
ਹੂੰ। ਜੀ।
ਹੈਂ, ਕਮਾਲ ਹੈ ਸਭ, ਇਹ ਤੇ ਬਹੁਤ ਬਈ ਠੀਕ ਆ।
ਸਹੀ ਗੱਲ ਹੈ, ਕਿੰਨਾ ਸੌਖਾ ਤਰੀਕਾ।
ਜੇ ਉੱਥੇ ਸਾਰਾ ਕੁਝ ਬਈ ਠੀਕ ਆ ਤੇ ਤੁਹਾਨੂੰ ਇਹ ਕਹਿਣ ਦੀ ਕੀ ਲੋੜ ਪਈ ਆ?
ਹੂੰ।
ਤੁਹਾਨੂੰ ਇਹ ਕਹਿਣ ਦੀ ਕੀ ਲੋੜ ਆ? ਜੇ ਸਭ ਕੁਝ ਠੀਕ ਆ ਤਾਂ ਲੋਕ ਤੇ ਦੇਖ ਹੀ ਰਹੇ ਨਾ।
ਹੂੰ।
ਮੈਂ ਤੇ 1.5 ਸਾਲ ਪਹਿਲਾਂ ਗਿਆ ਸੀ, ਮੈਂ ਅੱਗੇ ਵੀ ਸ਼ਾਇਦ ਤੁਹਾਨੂੰ ਗੱਲ ਦੱਸੀ ਆ, ਮੈਂ ਖਾੜ ਦੇ ਬਾਹਰੀ ਇਲਾਕੇ 'ਚ ਮੇਰਾ ਦੋਸਤ ਰਹਿੰਦਾ ਹੈ ਜੀ, ਗਿਆ ਸੀ ਮੈਂ, ਤੇ ਜਦੋਂ ਉੱਥੋਂ ਦੀਆਂ ਮੈਂ ਸੜਕਾਂ ਦੀ ਹਾਲਤ ਵੇਖੀ ਤੇ ਮੈਂ ਆਖਿਆ ਵੀ ਧੰਨ ਹੈ ਤੂੰ ਸੇਵਕਾ।
ਜੀ। ਹੂੰ। ਹੂੰ।
ਉਹਨੇ ਕਿਹਾ ਸੜਕਾਂ ਸੁੜਕਾਂ ਤੇ ਵਧੀਆ ਸੀਗੀਆਂ, ਟਿੱਪਰਾਂ ਨੇ ਬੇੜਾ ਗਰਕ ਕਰ ਦਿੱਤਾ।
ਜੀ।
ਬਈ ਇਲੀਗਲ ਮਾਈਨਿੰਗ ਤੋਂ ਲੈ ਕੇ ਰਜਿਸਟਰੀਆਂ ਤੱਕ ਦਾ ਉੱਥੇ ਦਾ ਜਿਹੜਾ ਹਿਸਾਬ ਕਿਤਾਬ ਆ, ਉੱਥੋਂ ਦੇ ਵਸਿੰਦੇ ਹੀ ਦੱਸਦੇ ਨੇ,
ਹੂੰ। ਜੀ।
ਵਸਿੰਦੇ ਹੀ ਦੱਸਦੇ ਨੇ।
ਬਿਲਕੁਲ।
ਤੁਸੀਂ ਕਹਿੰਦੇ ਹੋ ਬਈ ਸਾਨੂੰ ਨਹੀਂ ਪਤਾ ਕਿਸੇ ਨੇ ਕੋਈ ਖਾਧਾ ਕਿ ਨਹੀਂ, ਅਸੀਂ ਤਾਂ ਕੋਈ ਉਂਗਲ ਵੀ ਨਹੀਂ ਕੀਤੀ ਵੀ ਅਸੀਂ ਇਹ ਭੈਣ ਜੀ ਨੂੰ ਕਿਤੇ ਕਿਹਾ ਹੋਵੇ, ਪਰ ਉਹ ਲੋਕ ਹੀ ਦੱਸ ਸਕਦੇ ਮਿੱਤਰ ਉੱਥੇ ਕੀ ਚੱਲਦਾ।
ਹੂੰ। ਹੂੰ ਹੂੰ।
ਪਰ ਇੱਥੇ ਜੋ ਕੁਝ ਚੱਲਦਾ ਪਿਆ ਉਹ ਸਿਰਾ ਹਿਸਾਬ ਕਿਤਾਬ ਹੀ ਹੈ ਜੀ, ਸਿਰਾ ਹਿਸਾਬ ਕਿਤਾਬ ਹੀ ਹੈ ਕਿ ਆ ਜੀ ਫਲਾਣਾ, ਉਹ ਹੁਣ ਕਿੰਨੇ ਖਾਣੇ ਕਿੰਨੇ ਨਹੀਂ ਖਾਣੇ, ਜ਼ਿਆਦਾਤਰ ਟੈਂਡਰ ਹੀ ਅਗਲਿਆਂ ਨੇ ਬਾਹਰ ਦਿੱਤੇ ਹੋਏ ਨੇ, ਕੰਪਨੀਆਂ ਹੀ ਬਾਹਰ ਦੀਆਂ, ਸਿਆਪਾ ਹੀ ਨਿਬੜਿਆ,
ਹੂੰ। ਜੀ। ਹੂੰ, ਪਤਾ ਹੀ ਨਹੀਂ ਲੱਗਣ ਦਿੰਦੇ। ਇਹ ਖਾਧੇ ਗਏ ਕਿ ਪੀਤੇ ਗਏ ਕਿ ਹਜ਼ਮ ਹੋ ਗਏ ਕਿ ਲੱਗ ਗਏ।
ਖਾਦੇ ਗਏ ਕਿ ਪੀਤੇ ਗਏ। ਤੋ ਗੱਲ ਇਹ ਆ ਕਿ ਬਾਈ ਇੰਨੇ ਹਿਸਾਬ ਕਿਤਾਬ ਚੱਲੀ ਜਾਂਦੇ। ਹੁਣ ਨਾ ਚੌਲ ਲੱਗਣੇ ਆ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਨਾ।
ਹੂੰ।
ਉਹ ਚੌਲਾਂ ਦੇ ਵਿੱਚ ਨਾ ਫੋਰਟੀਫਾਈਡ ਪੈਂਦਾ। ਇੱਕ ਤੇ ਸਿਆਪਾ ਕੇਂਦਰ ਆਪ ਦੀਆਂ ਪਤਾ ਨਹੀਂ ਨੀਤੀਆਂ ਕਿਵੇਂ ਦੀਆਂ ਬਣਾਉਂਦਾ।
ਹੂੰ।
ਉਹ ਫੋਰਟੀਫਾਈਡ ਜਿਹੜਾ ਹੈ ਨਾ ਚੌਲ, ਉਹਦੇ ਵਿੱਚ ਤੁਸੀਂ ਹਿਸਾਬ ਲਾ ਲਓ ਕਿ ਬਈ 46 ਰੁਪਏ ਸ਼ਾਇਦ ਟੈਂਡਰ ਹੋਇਆ, 30 ਰੁਪਏ ਬਲੈਕ ਚੱਲਣ ਡਿਆ, 30 ਰੁਪਏ ਕਿਲੋ।
ਜੀ। ਹੂੰ, ਲਓ।
ਸੋਚ ਕੇ ਦੇਖ ਲਓ, ਉਹ 30 ਰੁਪਏ ਕੀ ਜਿਹੜੀਆਂ ਅਧਿਕਾਰਤ ਫਰਮਾਂ ਉਹ ਹੀ ਖਾ ਰਹੀਆਂ ਨੇ ਜਾਂ ਉੱਤੇ ਜਾ ਰਿਹਾ?
ਜੀ। ਹੂੰ।
ਸੋਚ ਕੇ ਤੇ ਵੇਖੋ ਸਰ ਕੀ ਚੱਲ ਰਿਹਾ, 30 ਰੁਪਏ ਬਲੈਕ।
ਜੀ, ਕਿਲੋ ਮਗਰ ਤੁਸੀਂ ਕਹਿ ਰਹੇ ਹੋ ਤੇ ਫਿਰ ਅੱਗੇ ਵੇਟ ਕਰੀ ਚੱਲੋ ਤੇ ਮਲਟੀਪਲਾਈ ਕਰੀ ਚੱਲੋ।
ਹਾਂਜੀ ਹਾਂਜੀ ਬਿਲਕੁਲ, ਤੁਸੀਂ ਪਤਾ ਕਰਾ ਲਓ ਆਪਣੇ ਪੱਧਰ ਤੇ, ਆਹ ਕੁਛ ਚੱਲਣ ਡਿਆ।
ਹੂੰ।
ਹੁਣ ਕਿੱਧਰ ਜਾ ਰਿਹਾ ਉਹ ਪੈਸਾ, ਕੌਣ ਖਾ ਰਿਹਾ?
ਜੀ।
ਤੇ ਜਿਹਨੂੰ ਪੁੱਛੋ ਤੇ ਉਹ ਕਹਿ ਦੇਗਾ ਮੇਰਾ ਕੱਖ ਨਾ ਰਹਿ ਜੇ ਮੈਂ ਖਾਧਾ ਹੋਵੇ। ਠੀਕ ਹੈ, ਸਾਨੂੰ ਨਹੀਂ ਪਤਾ ਸੀ ਤੇ ਨਾ ਕੋਈ ਕਿਹਾ ਤੇ ਨਾ ਕੀਤਾ, ਤੇ ਪਰ ਮੇਰੇ ਖਿਆਲ ਦੇ ਨਾਲ ਉਹ ਉੱਥੋਂ ਦੇ ਲੋਕਾਂ ਨੂੰ ਬਿਹਤਰ ਪਤਾ ਹੁੰਦਾ, ਉਹ ਹੀ ਦੱਸ ਸਕਦੇ ਆ ਕਿ ਭਾਈ ਕੀ ਮਸਲਾ, ਕੀ ਗੱਲ ਹੈ, ਕੀ ਬਾਤ ਆ।
ਜੀ।
ਇਹਨਾਂ ਨੇ ਅੱਗੇ ਵੀ ਇਸ ਤਰ੍ਹਾਂ ਦਾ ਬਿਆਨ ਦਿੱਤਾ ਸੀਗਾ।
ਹੂੰ।
ਇਹਨਾਂ ਨੇ ਮਤਲਬ ਕਿ ਤੁਹਾਨੂੰ ਪਤਾ ਹੀ ਆ, ਇੱਕ ਵਾਰੀ ਸ਼ਾਇਦ ਕਿਸੇ ਨੇ ਸਟੇਟਮੈਂਟ ਵੀ ਦੇ ਦਿੱਤੀ ਸੀਗੀ ਇਹਨਾਂ ਦੀ ਜ਼ਮੀਨ ਜਮੂਨ ਬਾਰੇ, ਫਿਰ ਉਹ ਬੰਦਿਆਂ ਨੇ ਘਰੇ ਬੁਲਾਇਆ ਸੀ ਇਹਨਾਂ ਨੇ, ਉਹਨਾਂ ਨੇ ਵੀਡੀਓ ਵੀ ਪਾਈ ਆ।
ਹੂੰ।
ਚਲੋ ਅਸੀਂ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਰਦੇ, ਪਰ ਚਰਚਾ ਤੇ ਤੁਸੀਂ ਆਪ ਹੀ ਛੇੜਦੇ ਹੋ ਨਾ ਜੀ।
ਜੀ ਜੀ। ਉਹ ਵੈਸੇ ਹੀ ਉਹ ਕਮਲਜੀਤ ਸਿੱਧੂ ਸਾਹਿਬ ਦਾ ਆਪਾਂ ਕਮੈਂਟ ਪੜ੍ਹ ਲੈਂਦੇ, ਚਲੋ ਮੇਰੀ ਗੱਲ ਵੀ ਹੋ ਜਾਣੀ ਵਿੱਚ।
ਹਾਂਜੀ
ਇਹ ਕਹਿੰਦੇ ਕਿ ਜਦੋਂ ਖਾਣਾ ਨਹੀਂ ਤੇ ਫਿਰ ਸਫਾਈ ਦੇਣ ਦੀ ਲੋੜ ਹੀ ਨਹੀਂ ਪੈਂਦੀ, ਵੀ ਜੇ ਕੋਈ ਰੌਲਾ ਰੱਪਾ ਤੇ ਫੇਰ ਹੀ ਸਫਾਈ ਦੇਣੀ ਪੈਂਦੀ ਹੈ।
ਹਾਂ ਬਿਲਕੁਲ।
ਲਾਲੀ ਸੈਣੀ ਸਾਹਿਬ ਬਹੁਤ ਸ਼ੁਕਰੀਆ ਜੀ। ਲੱਡੂ ਸਿੰਘ ਸਿੱਧੂ ਸਾਹਿਬ ਸਵਾਗਤ ਹੈ ਜੀ ਤੁਹਾਡਾ ਵੀ, ਬਹੁਤ ਸ਼ੁਕਰੀਆ। ਕਹਿੰਦੇ ਕਿ ਸਰਕਾਰੀ ਕਰਮਚਾਰੀਆਂ ਦੇ ਡੀਏ ਬਾਰੇ ਗੱਲ ਕਰੋ ਜੀ। ਭਾਜੀ ਨਿੱਕੀ ਜਿਹੀ ਗੱਲ ਹੀ ਕਹੂੰਗਾ ਕਿ ਹੁਣ ਸਰਕਾਰ ਦੇ ਹਾਲ ਇਕੋਨਮੀਕਲੀ ਅਸੀਂ ਕਿੱਥੇ ਜੇ ਖੜ੍ਹੇ ਹਾਂ ਤੁਹਾਨੂੰ ਪਤਾ ਹੀ ਹੈ। ਤਨਖਾਹਾਂ ਦੇ ਰੌਲੇ, ਕਦੇ ਡੀਏ ਦੇ ਰੌਲੇ, ਕਦੇ ਪੈਨਸ਼ਨਾਂ ਦੇ ਰੌਲੇ, ਕਦੇ ਬਕਾਇਆਂ ਦੇ ਰੌਲੇ, ਬੜੇ ਰੌਲੇ ਨੇ ਆਪਣੇ। ਅਤੇ ਖੈਰ ਫਿਰ ਵੀ ਸਰਕਾਰ ਨੂੰ ਚਾਹੀਦਾ ਕਿ ਬਈ ਜਿਹੜਾ ਕੋਈ ਹੱਕ ਬਣਦਾ ਕਿਸੇ ਦਾ ਦੇ ਦੇਣਾ ਚਾਹੀਦਾ।
ਮੈਂ ਨਾ ਆ ਪਿੱਛੇ ਜੇ ਚਰਨਜੀਤ ਭੁੱਲਰ ਹੋਰਾਂ ਨੇ, ਤੁਸੀਂ ਵੇਖਿਆ ਹੋਣਾ ਕਿ ਮਾਨ ਸਾਹਿਬ ਨੇ ਇੱਕ ਪੈਨਸ਼ਨ ਬੰਦ ਕਰਕੇ ਤੇ ਬੜਾ ਧੂੰਆਂਧਾਰ ਪ੍ਰਚਾਰ ਕੀਤਾ ਸੀਗਾ ਕਿ ਅਸੀਂ ਪੈਨਸ਼ਨਾਂ ਬੰਦ ਕਰਤੀਆਂ, ਪੈਨਸ਼ਨਾਂ ਬੰਦ ਕਰਤੀਆਂ।
ਹੂੰ।
ਉਹਦੇ 'ਚ ਇੱਕ ਉਹਨਾਂ ਨੇ ਸੀਰੀਜ਼ ਛਾਪੀ ਹੈ ਟ੍ਰਿਬਿਊਨ ਵਾਲਿਆਂ ਨੇ ਪਿੱਛੇ ਜੇ, ਉਹ ਮੈਂ ਸਾਰੀ ਪੜ੍ਹੀ ਆ। ਤਾਂ ਉਹਦੇ 'ਚ ਪੈਨਸ਼ਨਾਂ ਬਾਰੇ ਕਿਹਾ ਗਿਆ ਕਿ ਕਮਾਲ ਵੇਖੋ ਕਿ ਇੱਕ ਔਰਤ
ਹੂੰ।
ਦਿਵਿਆਂਗ ਤੇ ਵਿਧਵਾ ਪੈਨਸ਼ਨ ਇਕੱਠੀ ਨਹੀਂ ਲੈ ਸਕਦੀ,
ਜੀ। ਇੱਕ ਹੀ ਪੈਨਸ਼ਨ ਲੈ ਸਕਦੇ।
ਇੱਕ ਪੈਨਸ਼ਨ।
ਹੂੰ।
ਜਦ ਕਿ ਦੂਜੇ ਪਾਸੇ ਆ ਕਈ ਅਫਸਰ ਨੌਕਰੀ ਛੱਡ ਕੇ ਰਿਟਾਇਰ ਹੋ ਕੇ ਸਿਆਸਤ ਚ ਆਏ, ਉਧਰੋਂ ਵੀ ਪੈਨਸ਼ਨ ਲੈ ਰਹੇ ਆ, ਵਿਧਾਨ ਸਭਾ ਚੋਂ ਵੀ ਲੈ ਰਹੇ ਤੇ ਲੋਕ ਸਭਾ ਚੋਂ ਵੀ ਲੈ ਰਹੇ ਆ, ਤੇਰੀਆਂ ਤੇਰੀਆਂ।
ਹੂੰ। ਜੀ। ਹੂੰ। ਦੂਰੀਆਂ ਦੂਰੀਆਂ ਤੀਰੀਆਂ ਤੀਰੀਆਂ।
ਇਸੇ ਤਰ੍ਹਾਂ ਇਹਨਾਂ ਨੂੰ ਇਹਨਾਂ ਦਾ ਡੀਏ ਜਿਹੜਾ ਉਹ ਮਤਲਬ ਕਿ ਸ਼ਾਇਦ 38% ਲੱਗ ਕੇ ਤੁਰਿਆ ਆਉਂਦਾ ਤੁਰਿਆ ਆਉਂਦਾ।
ਜੀ।
ਇਹਨਾਂ ਦੀਆਂ ਤੇ ਪਾਉ 12 ਨੇ ਮੁਲਾਜ਼ਮਾਂ ਦੀ ਤੇ ਭਾਈ ਬਸ ਕਹਾਣੀ ਤੁਸੀਂ ਸਮਝ ਲਓ, ਨਾ ਤਾਂ ਪੁਰਾਣੀ ਉਹ ਪੈਨਸ਼ਨ, ਨਾ ਡੀਏ ਏਰੀਅਰ, ਮਤਲਬ ਕਿ ਪਤਾ ਨਹੀਂ ਕਿਉਂ ਪਰ ਮੁਲਾਜ਼ਮਾਂ ਨੂੰ ਚਾਅ ਚੜਿਆ ਸੀਗਾ ਜ਼ਿਆਦਾ, ਕਹਿੰਦੇ ਸੀ ਬਦਲਾਅ ਲਿਆਣਾ।
ਹੂੰ। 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 ਜੀ, ਹਿੱਸੇਦਾਰ ਅਸੀਂ ਵੀ ਹਾਂ ਇਸ ਬਦਲਾਅ ਦੇ ਕਿ ਨਹੀਂ?
ਬਿਲਕੁਲ ਜੀ, ਮੁਲਾਜ਼ਮਾਂ ਨੇ ਤੇ ਬਹੁਤ ਸ਼ਿੱਦਤ ਦੇ ਨਾਲ ਬਦਲਾਅ ਦੀ ਮੁਹੱਬਤ ਪਾਈ ਆ।
ਜੀ। ਹੂੰ।
ਹੁਣ ਤੁਸੀਂ ਦੇਖ ਲਓ
ਜੀ ਜੀ।
ਤਾਂ ਮੁਲਾਜ਼ਮ ਨੀਤੀ ਬਿਲਕੁਲ ਭਾਰਤ ਦੀ, ਪੂਰੇ ਭਾਰਤ ਦੀ ਲਾਓਗੇ ਨਾ, ਮੁਲਾਜ਼ਮ ਨੀਤੀ ਬਦਲ ਰਹੀ ਹੈ ਜੀ।
ਹੂੰ।
ਸਰਕਾਰੀ ਰੁਜ਼ਗਾਰ ਖਤਮ ਕੀਤਾ ਜਾ ਰਿਹਾ, ਪੈਨਸ਼ਨ ਖਤਮ ਕੀਤੀ ਜਾ ਰਹੀ ਹੈ।
ਜੀ।
ਇਹ ਚੀਜ਼ਾਂ ਤੇ ਮਤਲਬ ਕਿ ਬਹੁਤ ਚੁਣਿੰਦਾ ਹੀ ਕਹਿ ਲਓ ਕਿ ਜੋਬਾਂ ਰਹਿ ਜਾਣਗੀਆਂ ਸਰਕਾਰੀ, ਇਹ ਤੇ ਟੈਂਟਾ ਹੀ ਖਤਮ ਕਰ ਰਹੇ ਆ, ਤਾਂ ਟੈਂਟਾ ਹੀ ਖਤਮ ਕਰ ਰਹੇ ਆ।
ਹੂੰ। ਬਿਲਕੁਲ ਬਿਲਕੁਲ। ਅੱਜ ਕੁਝ ਮਿੱਤਰ ਬੈਠੇ ਸੀ, ਉਹ ਵੀ ਇਹੋ ਗੱਲ ਕਰ ਰਹੇ ਸੀ, ਕਹਿੰਦੇ ਕਿ ਜਿਸ ਤਰ੍ਹਾਂ ਇਮਾਰਤਾਂ ਸਕੂਲਾਂ ਸਕਾਲਾਂ ਦੀਆਂ ਬਣੀ ਜਾਂਦੀਆਂ, ਇਹ ਵੀ ਹੌਲੀ ਹੌਲੀ ਚਲਾ ਜਾਣਾ ਕੰਮ।
ਮੁਲਾਜ਼ਮਤ ਉਹੀ ਮੈਂ ਕਹਿ ਰਿਹਾ ਨਾ ਜੀ ਕਿ ਮੁਲਾਜ਼ਮਤ ਤੇ ਜਿਹੜੀ ਆ ਨਾ ਉਹ ਬਹੁਤ ਔਖਾ ਕੰਮ ਹੋ ਗਿਆ। ਕਿੱਥੇ ਸਰਦਾਰੀ ਸਮਝੀ ਜਾਂਦੀ ਸੀ ਵੀ ਜੇ ਸਰਕਾਰੀ ਨੌਕਰੀ ਮਿਲ ਗਈ ਤੇ ਯਾਰ ਨਜ਼ਾਰਾ ਹੈ, ਪਰ ਇਸ ਟਾਈਮ ਜੇ ਤੁਸੀਂ ਵੇਖੋਗੇ ਤੇ ਸਰਕਾਰੀ ਨੌਕਰੀ ਮਿਲਣ ਤੋਂ ਬਾਅਦ ਵੀ ਲੋਕ ਛੱਡ ਰਹੇ ਨੇ, ਕਿਉਂਕਿ ਦੇਣ ਵਾਸਤੇ ਉਹ ਆਂਦੇ ਹੁੰਦੇ ਲੈਣ ਦਾ ਸ਼ਾਹ ਦੇਣ ਦਾ ਦਵਾਲੀਆ, ਕੰਮ ਜਿੰਨਾ ਮਰਜ਼ੀ ਲੈ ਲਓ, ਪਰ ਆ ਜਿਹੜੀਆਂ ਚੀਜ਼ਾਂ ਤੁਸੀਂ ਕਹਿ ਰਹੇ ਹੋ ਕਿ ਡੀਏ ਨਹੀਂ ਮਿਲ ਰਿਹਾ ਜਾਂ ਜੋ ਵਿੱਤ ਕਮਿਸ਼ਨ ਦੀਆਂ ਸਿਫਾਰਸ਼ਾਂ ਹੁੰਦੀਆਂ ਵੇਲੇ ਸਿਰ ਉਹ ਨਹੀਂ, ਤਾਂ ਇਹ ਸਾਫ਼ ਹੈ ਕਿ ਸ਼ੋਸ਼ਣ ਜਿਹੜਾ ਹੈ ਉਹ ਚਰਮ ਤੇ ਹੈ।
ਜੀ। ਸਿਰਦਰਦੀ ਬੜੀ ਹੋ ਜਾਂਦੀ। ਹੂੰ। ਜੀ। ਹੂੰ। ਜੀ।
ਤੇ ਜਿਹੜੇ ਇਹ ਮੰਤਰੀ ਸੰਤਰੀ ਵਿਧਾਇਕ ਸਾਬਕਾ ਵਿਧਾਇਕ ਆ, ਉਹ ਸਾਰਾ ਕੁਝ ਸਮੇਟੀ ਜਾ ਰਹੇ ਨੇ, ਉਹਨਾਂ ਦੇ ਢਿੱਡ 'ਚ ਪੈ ਰਿਹਾ ਵੇਲੇ ਸਿਰ ਸਭ ਕੁਝ ਆ ਰਿਹਾ ਹੈ।
ਹੂੰ। ਜੀ ਜੀ ਜੀ। ਬਿਲਕੁਲ ਬਿਲਕੁਲ ਜੀ। ਜੋਤ ਜੀ, ਆਪਾਂ ਕਰਦੇ ਹਾਂ ਗੱਲ ਕਾਂਗਰਸ ਬਾਰੇ, ਹੁਣੇ ਕਰਦੇ ਹਾਂ ਭਾਈ, ਪੁੱਛ ਲੈਂਦੇ ਹਾਂ ਮਿੰਟੂ ਜੀ ਤੋਂ ਜੇ ਕੋਈ ਭਾਈ ਨਵਾਂ ਕੋਈ ਚਿਹਰਾ ਆਉਂਦਾ ਹੋਇਆ ਤੇ ਜਾਂ ਫਿਰ ਕੱਲ੍ਹ ਕੀ ਬਣਿਆ ਮੀਟਿੰਗ ਦੇ ਵਿੱਚ, ਉਹ ਆਪਾਂ ਪੁੱਛ ਲੈਂਦੇ ਹਾਂ ਜ਼ਰੂਰ।
ਹਾਂਜੀ, ਇੱਕ ਦਿਨ ਤੁਸੀਂ ਭਾਜਪਾ ਵੱਲੋਂ ਅਮਿਤ ਸ਼ਾਹ ਦੀ ਰੈਲੀ ਦੀ ਗੱਲ ਕੀਤੀ ਸੀ ਅਬੋਹਰ ਏਰੀਏ ਵਿੱਚ, ਪਰ ਹੁਣ ਗਵਰਨਰ ਸਾਹਿਬ ਨੇ ਫਾਜ਼ਿਲਕਾ ਵਿੱਚ 26 ਜਨਵਰੀ ਨੂੰ ਸਟੇਟ ਲੈਵਲ ਦੀ ਰੈਲੀ ਦੀ ਤਿਆਰੀ ਕਰਤੀ ਆ। ਨਹੀਂ ਦੇਖੋ, 26 ਜਨਵਰੀ ਨੂੰ ਉਹਨਾਂ ਦੀ ਸਟੇਟ ਲੈਵਲ ਦੀ ਰੈਲੀ ਨਹੀਂ ਹੋਏਗੀ, ਉਹਨਾਂ ਦਾ ਆਪਣਾ ਪ੍ਰੋਗਰਾਮ ਹੋਏਗਾ।
ਜੀ, ਉਹ ਤੇ ਗਣਤੰਤਰਤਾ ਦਿਵਸ ਵਾਲਾ ਜਿਹੜਾ।
ਹਾਂਜੀ ਬਿਲਕੁਲ, ਗਵਰਨਰ ਸਾਹਿਬ ਸਿਆਸੀ ਰੈਲੀ ਤੇ ਕੀ ਕਰਨਗੇ, ਸਿਆਸੀ ਰੈਲੀ ਐਲਾਨੀਆਂ ਨਹੀਂ ਕਰਦੇ। ਤਾਂ ਉਹ ਉਦਾਂ ਵੀ ਤੁਸੀਂ ਵੇਖਿਆ ਹੋਣਾ ਪਹਿਲਾਂ ਜਿਹੜੇ ਹੁੰਦੇ ਸਨ ਬਨਵਾਰੀ ਲਾਲ ਪੁਰੋਹਿਤ, ਉਹ ਵੀ ਤੁਰੇ ਫਿਰਦੇ ਸਨ, ਤੇ ਹੁਣ ਕਟਾਰੀਆ ਸਾਹਿਬ ਜਿਹੜੇ ਹੈ ਵੀ ਤੁਰੇ ਫਿਰਦੇ ਨੇ।
ਹੂੰ। ਜੀ।
ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ ਇਹ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਵਗੈਰਾ ਕਰਦੇ ਆ।
ਹੂੰ।
ਤਾਂ ਗੱਲ ਤੇ ਵੈਸੇ ਉਹੀ ਆ, ਜੇ ਭਾਰਤੀ ਜਨਤਾ ਪਾਰਟੀ ਨੂੰ ਕਹੀਏ ਤਾਂ ਸਪੋਰਟਿਵ ਰੋਲ ਦੇ ਵਿੱਚ ਹੀ ਆ।
ਹੂੰ।
ਤਾਂ ਦੇਖੋ ਹੁਣ ਜਿਹੜੀ ਉਹ ਰੈਲੀ ਆ, ਉਹ ਤਾਂ 20-22 ਫਰਵਰੀ ਦੀ ਸੰਭਾਵੀ ਰੈਲੀ ਆ, ਤਾਂ ਉਹਦੇ ਲਈ ਹੋ ਸਕਦਾ ਪਿੜ ਬੰਨਿਆ ਜਾਂਦਾ।
ਜੀ। ਉਹ ਵੀ ਵੈਸੇ ਮੋਗੇ ਦਾ ਸ਼ਾਇਦ ਜ਼ਿਕਰ ਆ ਰਿਹਾ ਸੀਗਾ ਉਹ ਵੀ।
ਹਾਂਜੀ, ਮੋਗੇ ਦਾ ਜ਼ਿਕਰ ਆ ਰਿਹਾ ਸੀਗਾ ਜੀ।
ਜੀ ਜੀ ਮਿੰਟੂ ਜੀ।